ਅਸੀਂ ਆਪਣੀਆਂ ਨਿਊਕਲੀਅਰ ਫੈਮਿਲੀਜ਼ ਤੇ ਆ ਗਏ, ਹਨਾ, ਛੋਟੇ ਪਰਿਵਾਰ ਹੋ ਗਏ ਸਾਡੇ। ਵੱਡੇ ਪਰਿਵਾਰ, ਮਤਲਬ ਲੋਕਾਂ ਦੇ ਐਗਜ਼ਾਮਪਲ ਹੈ, 30-30 ਮੈਂਬਰਾਂ ਦੇ ਪਰਿਵਾਰ ਵੀ ਹੁੰਦੇ ਸੀ। 14 ਮੈਂਬਰ ਤਾਂ ਅਸੀਂ ਘਰ ਦੇ ਇਕੱਠੇ ਰਹੇ ਹਾਂ ਜੀ। ਹੁਣ ਆਪਣੇ ਮਜਬੂਰੀਆਂ 'ਚ, ਕੰਮਾਂ ਕਾਰਾਂ 'ਚ ਇੱਧਰ ਉੱਧਰ ਹੋਏ ਆ। ਸੋ ਕਹਿਣ ਦਾ ਮਤਲਬ ਕਿ ਜਦੋਂ ਸਾਂਝੇ ਪਰਿਵਾਰ ਹੁੰਦੇ ਸੀ, ਉਹ ਇੱਕ ਐਨਵਾਇਰਮੈਂਟ ਤੁਹਾਡੇ ਲਈ ਤੁਹਾਡਾ ਦਰਦ ਰੱਖਣ ਵਾਲਾ ਐਨਵਾਇਰਮੈਂਟ ਹੁੰਦਾ ਸੀ। ਹੁਣ ਐਨਵਾਇਰਮੈਂਟ ਕੀ ਹੈ ਕਿ ਮੈਂ ਆਪਣੇ ਸਾਥੀ ਆਪ ਲੱਭੇ ਹੋਏ ਨੇ। ਕੁਛ ਤਾਂ ਮੈਨੂੰ ਫੇਸਬੁੱਕ ਤੋਂ ਲੱਭੇ, ਕੁਛ ਜ਼ਿੰਦਗੀ 'ਚ ਤੁਰੇ ਜਾਂਦੇ ਉੱਦਾਂ ਹੀ ਮੇਰੇ ਬਿਜ਼ਨਸ 'ਚ ਨਾਲ ਜੁੜੇ, ਤਾਂ ਮੈਨੂੰ ਲੱਗਣ ਲੱਗ ਪਿਆ ਕਿ ਮੇਰੇ ਵੈਲ ਵਿਸ਼ਰ ਨੇ। ਅਸੀਂ ਇੱਕ ਮਸਨੂਈ ਫੈਮਿਲੀ ਕ੍ਰੀਏਟ ਕਰ ਲਈ ਆਪਣੀ, ਜਿਹਨੂੰ ਅਸੀਂ ਕਹਿੰਦੇ ਹਾਂ ਜਾਅਲੀ ਪਰਿਵਾਰ ਆਪਣਾ ਇੱਕ ਇਕੱਠਾ ਕਰ ਲਿਆ ਕਿ ਆਹ ਮੇਰਾ ਭਰਾ ਹੈ, ਇਹ ਭਾਈ ਮੇਰੇ ਨਾਲ ਇਹਦਾ ਪਿਓ ਪੁੱਤ ਵਾਲਾ ਰਿਸ਼ਤਾ ਹੈ ਬਈ ਇਹ ਸਾਡਾ, ਅਸੀਂ ਕ੍ਰੀਏਟ ਕਰ ਲਿਆ, ਜਦ ਕਿ ਜਿਨ੍ਹਾਂ ਨਾਲ ਅਸਲੀ ਰਿਸ਼ਤੇ ਸੀ ਉਹ ਅਸੀਂ ਪਿੱਛੇ ਕਰ ਦਿੱਤੇ। ਉਹ ਤੁਹਾਡੇ ਦੁੱਖ ਦਰਦ ਵਿੱਚ ਤੁਹਾਡੇ ਨਾਲ ਚੱਲਣ ਵਾਲੇ ਸੀਗੇ। ਐਨਵਾਇਰਮੈਂਟ ਅਸੀਂ ਆਪਣਾ ਚੇਂਜ ਕਰਦੇ ਕਰਦੇ ਬੜਾ ਕੁਝ ਚੇਂਜ ਕਰ ਲਿਆ। ਉਹ ਚੀਜ਼ਾਂ ਸਾਡੇ ਲਈ ਸਟ੍ਰੈਸ ਦਾ ਕਾਰਨ ਬਣ ਰਹੀਆਂ ਨੇ।
ਸੋ ਦਿਖਾਵੇ ਦੀ ਦੁਨੀਆ ਦੇ ਵਿੱਚ ਲੋਕੀ ਫਸ ਕੇ ਰਹਿ ਗਏ।
ਬਿਲਕੁਲ ਜੀ, ਦਿਖਾਵਾ, ਝੂਠ ਜਿਹੜਾ ਹੈ ਔਰ ਬ੍ਰਾਂਡਿੰਗ, ਸੈਲਫ ਬ੍ਰਾਂਡਿੰਗ ਨੂੰ ਭੁੱਲ ਕੇ ਵੀ ਮੈਂ ਕੌਣ ਆ, ਆਪਣਾ ਕਿਰਦਾਰ ਦੱਸਣ ਦੀ ਬਜਾਏ ਮੈਂ ਪਾਇਆ ਕੀ ਹੈ, ਉਹ ਕਿਰਦਾਰ ਬਣ ਗਿਆ। ਮਤਲਬ ਸਾਡੇ ਘਰ ਜਦੋਂ ਕੋਈ ਗੈਸਟ ਆਉਂਦਾ ਹੈ, ਸਾਡੀ ਜਾਨ ਨਿਕਲੀ ਹੁੰਦੀ ਹੈ ਕਿ ਅਸੀਂ ਇਹਨੂੰ ਦੱਸ ਦਈਏ ਵੀ ਅਸੀਂ ਚਾਦਰਾਂ ਕਿਹੜੇ ਬ੍ਰਾਂਡ ਦੀਆਂ ਵਿਛਾਈਆਂ ਨੇ। ਅਸੀਂ ਚਾਦਰ ਵਿਛਾ ਕੇ ਵੀ ਜੇ ਇਹੀ ਕਹਿਣਾ ਨਾ, ਇਹ ਤਾਂ ਕੱਲ੍ਹ ਹਸਬੈਂਡ ਲੈ ਕੇ ਆਏ ਸੀ ਫਲਾਣੇ ਉਹਨਾਂ ਨੇ, ਮੈਂ ਕਿਹਾ ਅੱਜ ਉਹੀ ਵਿਛਾਉਂਦੇ ਹਾਂ ਤੁਹਾਡੇ ਵਾਸਤੇ। ਮੈਂ ਦੱਸਣਾ ਹੈ ਕਿ ਮੇਰੇ ਕੋਲ LV ਦੀ ਮੈਂ ਬੈੱਡ ਸ਼ੀਟ ਮੰਗਾਈ ਸੀ, ਤੁਹਾਡੇ ਲਈ ਉਹ ਵਿਛਾਈ ਹੈ ਮੈਂ, ਹਨਾ। ਇਹਦਾ ਮਤਲਬ ਕੰਪਲੈਕਸ ਹੈ ਨਾ। ਔਰ ਅਗਲੇ ਨੇ ਵੀ ਉਹਦੇ ਤੇ ਸੌਂ ਕੇ ਕਹਿਣਾ, "ਮੈਨੂੰ ਤਾਂ ਡੁਪਲੀਕੇਟ ਲੱਗਦੀ ਹੈ, ਫਸਟ ਕਾਪੀ ਲਿਆਂਦੀ ਹੋਣੀ, ਅਸਲੀ ਤਾਂ ਹੈ ਨਹੀਂ।" ਉਹਨੇ ਕਿਹੜਾ ਤੁਹਾਨੂੰ ਜਾਣ ਲੱਗਿਆ ਸ਼ਾਬਾਸ਼ ਦੇ ਕੇ ਜਾਣੀ ਹੈ। ਸੋ ਕੰਪਲੈਕਸ ਦੇ ਮਾਰੇ ਹੋਏ ਲੋਕ ਅਸੀਂ ਇੱਕ ਦੂਸਰੇ ਨੂੰ ਸਟ੍ਰੈਸ ਦੇਣ 'ਚ ਮਿੰਟ ਨਹੀਂ ਲਾਉਂਦੇ। ਦੋ ਜਨਾਨੀਆਂ ਵੀ ਇਕੱਠੀਆਂ ਬੈਠੀਆਂ ਹੋਣ ਨਾ, ਉਹ ਆਪਣੇ ਬੱਚਿਆਂ ਦੀ ਵਡਿਆਈ ਕਰਦੇ ਕਰਦੇ ਇੱਕ ਦੂਜੇ ਨੂੰ ਕੰਪਲੈਕਸ ਦੇਈ ਜਾਂਦੀਆਂ ਨੇ। ਇਹ ਮਾੜੀ ਗੱਲ ਹੈ। ਇੱਕ ਦੂਜੇ ਦੀ ਖੁਸ਼ੀ 'ਚ ਖੁਸ਼ ਰਹਿਣਾ ਸਿੱਖੋ, ਜ਼ਿੰਦਗੀ ਬੜੀ ਸਰਲ ਹੈ।
ਘੁੱਗੀ ਸਾਹਿਬ, ਆਰਥਿਕ ਤੌਰ ਤੇ ਤਾਂ ਅਸੀਂ ਬਹੁਤ ਮਜ਼ਬੂਤ ਹੋ ਗਏ, ਤਰੱਕੀਆਂ ਵੀ ਬਹੁਤ ਕਰ ਲਈਆਂ, ਪਰ ਮਾਨਸਿਕ ਪੱਧਰ ਤੇ ਜਿਹੜਾ ਦਿਨੋਂ ਦਿਨ ਗਿਰਦੇ ਜਾ ਰਹੇ ਹਾਂ, ਕੀ ਕਹੋਗੇ?
ਆਰਥਿਕ ਪੱਧਰ ਨੂੰ ਸਾਨੂੰ ਲੱਗਦਾ ਕਿ ਅਸੀਂ ਆਰਥਿਕ ਪੱਧਰ ਤੇ ਬਹੁਤ ਸਟਰੋਂਗ ਹੋ ਗਏ। ਆਰਥਿਕ ਪੱਧਰ ਤੇ ਸਟਰੋਂਗ ਹੋਣ ਦੇ ਚੱਕਰ ਵਿੱਚ ਵੀ ਅਸੀਂ ਬੈਂਕ ਲੋਨ ਕਿੰਨੇ ਲੈ ਲਏ, ਇੱਧਰੋਂ ਉੱਧਰੋਂ ਗਲਤ ਤਰੀਕੇ ਨਾਲ ਮਾਇਆ ਕਿੰਨੀ ਇਕੱਠੀ ਕਰ ਲਈ, ਜਾਂ ਉਹਦੇ ਪਿੱਛੇ ਭੱਜਦਿਆਂ ਨੇ ਗਲਤੀਆਂ ਕਿੰਨੀਆਂ ਜ਼ਿੰਦਗੀ 'ਚ ਕੀਤੀਆਂ ਆਰਥਿਕ ਪੱਧਰ ਤੇ ਮਜ਼ਬੂਤ ਹੋਣ ਦੇ ਚੱਕਰ ਦੇ ਵਿੱਚ। ਉਹ ਗਲਤੀਆਂ ਵੀ ਸਾਡੇ ਸਟ੍ਰੈਸ ਦਾ, ਡਿਪਰੈਸ਼ਨ ਦਾ ਕਾਰਨ ਬਣਦੀਆਂ ਨੇ। ਸੋ ਮੈਨੂੰ ਲੱਗਦਾ ਨਹੀਂ ਕਿ ਆਰਥਿਕ ਪੱਧਰ ਤੁਹਾਡੀ ਕਿਰਦਾਰ ਲਈ ਕੋਈ ਇੰਪੋਰਟੈਂਟ ਚੀਜ਼ ਹੈ। ਤੁਹਾਡਾ ਕਰੈਕਟਰ ਤੁਹਾਡੇ ਪੈਸੇ ਨਾਲ, ਤੁਹਾਡੀ ਦੌਲਤ ਨਾਲ, ਤੁਹਾਡੀ ਕੋਠੀ ਜਾਂ ਤੁਹਾਡੀਆਂ ਗੱਡੀਆਂ ਨਾਲ ਨਹੀਂ ਨਾਪਿਆ ਜਾ ਸਕਦਾ। ਉਹਦੇ ਨਾਲ ਸਿਰਫ ਗਲੈਮਰਾਈਜ਼ ਕੀਤਾ ਜਾ ਸਕਦਾ, ਉਹਦੇ ਨਾਲ ਪ੍ਰਭਾਵਿਤ ਨਹੀਂ ਕੀਤਾ ਜਾ ਸਕਦਾ। ਸੋ ਪ੍ਰਭਾਵ ਹਮੇਸ਼ਾ ਤੁਹਾਡੀ ਪਰਸਨੈਲਿਟੀ ਦਾ, ਤੁਹਾਡੇ ਵਜੂਦ ਦਾ, ਤੁਹਾਡੀ ਸ਼ਖਸੀਅਤ ਦਾ ਹੀ ਹੁੰਦਾ, ਜੋ ਮਰਜ਼ੀ ਕਰ ਲਓ।
ਜੀ, ਮਾਨਸਿਕ ਤੌਰ ਤੇ
ਕਦੇ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਦੇਖਿਆ ਤੁਸੀਂ ਦੁਨੀਆ 'ਚ? ਵੀ ਇਹਦਾ ਬੁੱਤ ਤਾਂ ਲੱਗਾ, ਅਮੀਰ ਬੜਾ ਸੀ। ਬੜੇ ਬੜੇ ਹੋ ਕੇ ਚਲੇ ਗਏ, ਹਾਂ, ਇਹ ਬੰਦਾ ਰਾਈਟਰ ਬਹੁਤ ਅੱਛਾ ਸੀ, ਉਹਦਾ ਬੁੱਤ ਲੱਗਾ ਹੋਏਗਾ। ਇਹ ਬੰਦਾ ਸਮਾਜ ਸੇਵੀ ਸੀ, ਇਹਨੇ ਸੁਸਾਇਟੀ ਲਈ ਆਹ ਕੀਤਾ, ਉਹਦਾ ਬੁੱਤ ਲੱਗਾ ਹੋਏਗਾ। ਇਹ ਬੰਦਾ ਇੱਕ ਦੁਨੀਆ ਨੂੰ ਇੱਕ ਨਵੀਂ ਡਾਇਰੈਕਸ਼ਨ ਦੇਣ ਵਾਲਾ ਇੱਕ ਲੀਡਰ ਸੀ ਜਾਂ ਇੱਕ ਕਮਿਊਨਿਟੀ ਲਈ ਲੜਨ ਵਾਲਾ, ਚਾਹੇ ਉਹ ਨੈਲਸਨ ਮੰਡੇਲਾ ਹੈ, ਉਹਦਾ ਬੁੱਤ ਲੱਗਾ ਤੁਹਾਨੂੰ ਮਿਲ ਜਾਏਗਾ ਕਿ ਲੀਡਰ ਵੀ ਹੈ, ਲੋਕਾਂ ਲਈ ਲੜਿਆ। ਪਰ ਕਿਤੇ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਮੈਨੂੰ ਦਿਖਾ ਦਿਓ। ਇੱਥੋਂ ਇਹ ਸਿੱਖ ਲਓ ਕਿ ਅਮੀਰੀ ਤੁਹਾਡੀ ਸ਼ਖਸੀਅਤ ਦੀ ਕੋਈ ਪਹਿਚਾਣ ਨਹੀਂ। ਕਦੇ ਕਿਸੇ ਬੰਦੇ ਦਾ ਮੈਨੂੰ ਬੁੱਤ ਲੱਗਾ ਦਿਖਾ ਦਿਓ ਕਿ ਬ੍ਰਾਂਡ ਬੜੇ ਅੱਛੇ ਪਾਉਂਦਾ ਸੀ, ਇਹਦਾ ਤਾਂ ਬੁੱਤ ਲੱਗਾ। ਕਦੇ ਕਿਸੇ ਬੰਦੇ ਦਾ ਬੁੱਤ ਲੱਗਾ ਦਿਖਾ ਦਿਓ ਵੀ ਇਹ ਖਰਚੇ ਬਹੁਤ ਕਰਦਾ ਸੀ, ਇਹ ਮਹਿੰਗੀਆਂ ਮਹਿੰਗੀਆਂ ਥਾਵਾਂ ਤੇ ਜਾ ਕੇ ਫੋਟੋਆਂ ਪਾਉਂਦਾ ਸੀ ਕਿ ਅੱਜ ਮੈਂ ਇੱਥੇ ਆਇਆ, ਅੱਜ ਮੈਂ ਕਰੂਜ਼ ਤੇ ਜਾ ਰਿਹਾ। ਉਹਦਾ ਸਟੈਚੂ ਨਹੀਂ ਲੱਗਦਾ, ਉਹ ਸਿਲੇਬਸ 'ਚ ਨਹੀਂ ਪੜ੍ਹਾਇਆ ਜਾਂਦਾ, ਉਹਦੀ ਗਾਥਾ ਨਹੀਂ ਗਾਈ ਜਾਂਦੀ। ਗਾਥਾ ਹਮੇਸ਼ਾ ਸ਼ਖਸੀਅਤ ਦੀ ਗਾਈ ਜਾਂਦੀ ਹੈ।
ਮਾਨਸਿਕ ਤੌਰ ਤੇ ਬਿਮਾਰੀ ਨੂੰ ਲੈ ਕੇ ਜਿਹੜਾ ਕੈਂਪ ਲਾਇਆ ਗਿਆ, ਪਰ ਇਸ ਪ੍ਰਭ ਆਸਰਾ ਦੇ ਵਿੱਚ ਬਹੁਤ ਜ਼ਿਆਦਾ ਅਮੀਰ ਘਰਾਂ ਦੇ ਬਜ਼ੁਰਗ ਜਿਹੜੇ ਇਸ ਜਗ੍ਹਾ ਉੱਤੇ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਕੇ ਦਾਖਲ ਨੇ, ਤਾਂ ਇਕੱਲੇ ਪੈਸੇ ਵਿੱਚ ਦੌੜ ਲੱਗੀ ਹੋਈ ਹੈ, ਆਪਣੇ ਬਜ਼ੁਰਗਾਂ ਨੂੰ ਭੁੱਲਦੇ ਜਾ ਰਹੇ ਨੇ।
ਯਾਨੀ ਕਿ ਬਹੁਤ ਸਮਝਣ ਲੱਗੇ ਨੇ।
ਇਹ ਵੀ ਤਾਂ ਮੈਂ ਕਹਿ ਰਿਹਾ ਨਾ ਕਿ ਇੱਕ ਮਾਨਸਿਕ ਬਿਮਾਰੀ ਹੈ ਨਾ, ਇਹਨਾਂ 'ਚ ਨਹੀਂ ਹੈਗੀ, ਇਹਨਾਂ ਦੇ ਬੱਚਿਆਂ 'ਚ ਹੈ, ਜਿਨ੍ਹਾਂ ਨੂੰ ਆਪਣੇ ਮਾਂ ਪਿਓ ਦੀ ਵੈਲਿਊ ਖਤਮ ਹੋ ਗਈ, ਜਿਨ੍ਹਾਂ ਨੂੰ ਉਹਨਾਂ ਬਜ਼ੁਰਗਾਂ ਦਾ ਪਤਾ ਹੀ ਨਹੀਂ ਕਿ ਉਹਨਾਂ ਨੇ ਜ਼ਿੰਦਗੀ 'ਚ ਕਿਹੜੇ ਕਿਹੜੇ ਜਫਰ ਝੱਲ ਕੇ, ਕੀ ਕੀ ਕੁਰਬਾਨ ਕਰਕੇ ਇੱਥੇ ਤੱਕ ਤੁਹਾਨੂੰ ਲਿਆਂਦਾ। ਕਹਿੰਦੇ ਇੱਕ ਬਾਪ ਆਪਣੇ ਸੁਪਨੇ ਵੇਚਦਾ ਹੈ ਤੇ ਆਪਣੇ ਘਰ ਦੇ ਸੁਪਨੇ ਪੂਰੇ ਕਰਦਾ, ਆਪਣੇ ਬੱਚਿਆਂ ਦੇ, ਆਪਣੇ ਸਾਰੇ ਸੁਪਨੇ ਵੇਚਦਾ ਪਹਿਲੋਂ।
ਅੱਛਾ, ਲੱਗਦਾ ਕਿ ਕੁਦਰਤ ਨਾਲ ਜਿਸ ਤਰੀਕੇ ਨਾਲ ਅਸੀਂ ਕਰ ਰਹੇ ਹਾਂ, ਉਸ ਤਰੀਕੇ ਨਾਲ ਵਾਪਸੀ ਮੁੜਦਾ ਹੈ। ਇਸ ਤਰੀਕੇ ਨਾਲ ਮਾਂ-ਬਾਪਾਂ ਨਾਲ ਜਿਹੜੇ ਬੱਚੇ ਕਰ ਰਹੇ ਨੇ, ਤਾਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਰਿਜ਼ਲਟ ਭੁਗਤਣਾ ਪਊਗਾ ਜੀ?
ਨਹੀਂ, ਤੁਸੀਂ ਤਾਂ ਆਪਣੇ ਮਾਂ ਪਿਓ ਨਾਲ ਉਹ ਕੀਤਾ ਜਿਹੜਾ ਤੁਹਾਡੇ ਘਰ 'ਚ ਕਦੇ ਹੋਇਆ ਨਹੀਂ ਸੀ। ਤੁਸੀਂ ਤਾਂ ਵੀ ਕਰਤਾ। ਤੁਹਾਡੇ ਬੱਚਿਆਂ ਨੇ ਤੇ ਹੁੰਦਾ ਵੇਖ ਲਿਆ ਨਾ, ਤੁਹਾਡੇ ਨਾਲ ਉਸ ਤੋਂ ਵਰਸਟ ਕਰਨਗੇ, ਉਸ ਤੋਂ ਵੀ ਜ਼ਿਆਦਾ ਬੁਰਾ ਕਰਨਗੇ। ਕੱਲ੍ਹ ਨੂੰ ਤੁਹਾਨੂੰ ਕਹਿਣਗੇ, ਤੁਸੀਂ ਤਾਂ ਉਹਨਾਂ ਨੂੰ ਛੱਡ ਹੀ ਆਏ ਸੀ ਉੱਥੇ, ਅਸੀਂ ਕਿਉਂ ਤੁਹਾਨੂੰ ਚੱਕੀ ਫਿਰੀਏ ਨਾਲ? ਸੋ ਅਸੀਂ ਤਾਂ ਬੱਚਿਆਂ ਲਈ ਐਗਜ਼ਾਮਪਲ ਸੈੱਟ ਕਰਤੀ।